ਨਾ ਤਾਂ ਤੁਹਾਨੂੰ ਸ਼ੂਗਰ ਹੋਣੀ ਹੈਗੀ, ਨਾ ਤੁਹਾਨੂੰ ਮੋਟਾਪਾ ਹੋਣਾ ਹੈਗਾ, ਨਾ ਤੁਹਾਡੇ ਜੋੜਾਂ ਦੇ ਵਿੱਚ ਕਦੇ ਦਰਦ ਹੋਣਾ ਹੈਗਾ। ਕੁਦਰਤ ਦੀ ਬਣਾਈ ਹੋਈ ਚੀਜ਼ ਦੇ ਨਾਲ ਅਸੀਂ ਖਿਲਵਾੜ ਕਰਾਂਗੇ। ਜੇ ਤੁਹਾਡਾ ਢਿੱਡ ਸਟਰੋਂਗ ਨਹੀਂ ਹੈਗਾ ਤਾਂ ਤੁਹਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ। ਤੁਸੀਂ ਕੀ ਕਰਦੇ ਹੋ? ਡਾਕਟਰ ਕੋਲ ਜਾਂਦੇ ਹੋ, ਡਾਕਟਰ ਠੀਕ ਕਰ ਦਿੰਦਾ ਦਵਾਈ ਦੂਈ ਦੇ ਕੇ। ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ, ਤੁਸੀਂ ਫਿੱਟ ਰਹੋਗੇ। ਵੀ ਤੁਹਾਨੂੰ ਅਕਲ ਆ ਜੇ, ਤੁਹਾਨੂੰ ਤੁਹਾਡਾ ਸਰੀਰ ਤੁਹਾਨੂੰ ਤਾਂ ਬਿਮਾਰ ਕਰਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਸੀਂ ਬਿਮਾਰ ਕਿਉਂ ਹੁੰਨੇ ਆ, ਸਾਡਾ ਬਿਮਾਰ ਹੋਣ ਦਾ ਕੀ ਕਾਰਨ ਆ। ਤੁਸੀਂ ਦੇਖਿਆ ਹੋਣਾ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਉਹ ਜਿਹੜੇ ਮਤਲਬ ਜਾਂ ਦੂਜੇ ਤੀਜੇ ਦਿਨ ਬਿਮਾਰ ਹੋਏ ਹੀ ਰਹਿੰਦੇ ਆ। ਕਿਸੇ ਨੂੰ ਬੁਖਾਰ ਚੜ੍ਹ ਗਿਆ, ਕਿਸੇ ਦੇ ਢਿੱਡ ਦੇ ਵਿੱਚ ਪ੍ਰੋਬਲਮ ਆ ਗਈ, ਕਿਸੇ ਨੂੰ ਕਿਡਨੀ ਦੇ ਵਿੱਚ ਪ੍ਰੋਬਲਮ ਆ ਗਈ, ਕੁਛ ਨਾ ਕੁਛ ਮਤਲਬ ਵੀ ਉਹਨਾਂ ਨੂੰ ਹੁੰਦਾ ਹੀ ਰਹਿੰਦਾ ਵਾ। ਉਹ ਕੀ ਕਾਰਨ ਆ? ਸਾਡਾ ਬਿਮਾਰ ਹੋਣ ਦਾ ਮੇਨ ਕਾਰਨ ਕੀ ਆ? ਜਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਨਾ ਵੀ ਸਾਡਾ ਬਿਮਾਰ ਹੋਣ ਦਾ ਮੇਨ ਕਾਰਨ ਕੀ ਆ, ਮੇਨ ਪ੍ਰੋਬਲਮ ਕੀ ਆ, ਜੋ ਤੁਹਾਨੂੰ ਇਹ ਪਤਾ ਲੱਗ ਗਈ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਕਦੇ ਜ਼ਿੰਦਗੀ 'ਚ ਬਿਮਾਰ ਨਹੀਂ ਹੋਵੋਗੇ, ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ, ਤੁਸੀਂ ਫਿੱਟ ਰਹੋਗੇ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੁਹਾਨੂੰ ਮੈਂ ਉਹ ਕਾਰਨ ਦੱਸਾਂਗਾ ਕਿ ਤੁਸੀਂ ਬਿਮਾਰ ਕਿਉਂ ਹੁੰਦੇ ਹੋ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਡਾ ਬਿਮਾਰ ਹੋਣ ਦਾ ਮੇਨ ਕਾਰਨ ਕੀ ਆ? ਅਸੀਂ ਬਿਮਾਰ ਕਿਉਂ ਹੁੰਦੇ ਹਾਂ? ਅਸੀਂ ਬਿਮਾਰ ਇਸ ਲਈ ਹੁੰਦੇ ਹਾਂ ਕਿਉਂਕਿ ਜਿਹੜਾ ਸਾਡਾ ਖਾਣ ਪੀਣ ਆ ਨਾ, ਉਹ ਸਹੀ ਨਹੀਂ ਹੈਗਾ। ਅਸੀਂ ਆਪਣੇ ਸਰੀਰ ਨਾਲ ਖਿਲਵਾੜ ਕਰਦੇ ਹਾਂ। ਅਸੀਂ ਮਤਲਬ ਜਿਹੜਾ ਸਾਡਾ ਸਰੀਰ ਆ ਨਾ, ਕੁਦਰਤ ਨੇ ਇਸ ਤਰੀਕੇ ਨਾਲ ਬਣਾਇਆ ਵਾ ਇਹਨੂੰ, ਸਾਡਾ ਢਾਂਚਾ ਜਿਹੜਾ ਤਿਆਰ ਕੀਤਾ ਵਾ, ਮਤਲਬ ਜੋ ਅਸੀਂ ਕੀ ਕਰਦੇ ਹਾਂ, ਅਸੀਂ ਕੁਦਰਤ ਦੇ ਖਿਲਾਫ ਜਾਂਦੇ ਹਾਂ। ਅਸੀਂ ਅਸੀਂ ਜਿਹੜੀਆਂ ਕੁਦਰਤ ਨੇ ਚੀਜ਼ਾਂ ਬਣਾਈਆਂ ਨੇ, ਦੇਖੋ ਜਿਹੜਾ ਸਾਡਾ ਸਰੀਰ ਆ, ਇਹ ਕੁਦਰਤ ਨੇ ਬਣਾਇਆ ਨਾ, ਇਨਸਾਨ ਨੇ ਤਾਂ ਨਹੀਂ ਬਣਾਇਆ ਹੈਗਾ, ਕੁਦਰਤ ਨੇ ਬਣਾਇਆ ਵਾ ਇਹਨੂੰ। ਜਦੋਂ ਅਸੀਂ ਕੁਦਰਤ ਦੀ ਬਣਾਈ ਹੋਈ ਚੀਜ਼ ਦੇ ਨਾਲ ਅਸੀਂ ਖਿਲਵਾੜ ਕਰਾਂਗੇ ਤਾਂ ਅਸੀਂ ਆਪਣੇ ਆਪ ਹੀ ਬਿਮਾਰ ਹੋਣਾ ਵਾ। ਹੁਣ ਜਿਹੜੀਆਂ ਚੀਜ਼ਾਂ ਕੁਦਰਤ ਨੇ ਬਣਾਈਆਂ ਨੇ, ਕੁਦਰਤ ਕਹਿੰਦੀ ਹੈ ਵੀ ਮੈਂ ਤੇਰਾ ਸਰੀਰ ਤਿਆਰ ਕੀਤਾ ਵਾ, ਤੂੰ ਇਹਦੇ ਵਿੱਚ ਇਹ ਚੀਜ਼ਾਂ ਖਾਣੀਆਂ ਨੇ, ਯਾਨੀ ਕਿ ਆਪਣੀ ਸਰੀਰ ਦੇ ਵਿੱਚ ਇਹ ਚੀਜ਼ਾਂ ਪਾਉਣੀਆਂ ਨੇ। ਜੇ ਤਾਂ ਤੂੰ ਇਹ ਚੀਜ਼ਾਂ ਖਾਏਂਗਾ, ਖਾਂਦਾ ਰਹੇਂਗਾ, ਤਾਂ ਤੂੰ ਕਦੇ ਜ਼ਿੰਦਗੀ 'ਚ ਬਿਮਾਰ ਨਹੀਂ ਹੋਏਗਾ। ਜਦੋਂ ਤੂੰ ਮੇਰੇ ਖਿਲਾਫ ਚੱਲੇਗਾ, ਤੂੰ ਹੋਰ ਚੀਜ਼ਾਂ ਖਾਏਂਗਾ, ਤਾਂ ਤੂੰ ਬਿਮਾਰ ਹੋਏਗਾ ਹੀ ਹੋਏਗਾ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਇੱਕ ਜਿਹੜਾ ਮੋਟਰਸਾਈਕਲ ਆ, ਮੰਨ ਕੇ ਚਲੋ ਜਿਹੜਾ ਮੋਟਰਸਾਈਕਲ ਆ ਉਹ ਕਿਹਨੇ ਬਣਾਇਆ ਵਾ? ਕੁਦਰਤ ਨੇ ਨਹੀਂ ਨਾ ਬਣਾਇਆ ਹੈਗਾ, ਮੋਟਰਸਾਈਕਲ ਇਨਸਾਨ ਨੇ ਬਣਾਇਆ ਵਾ। ਇਨਸਾਨ ਨੇ ਬਣਾਇਆ ਨਾ। ਇਨਸਾਨ ਨੇ ਮੋਟਰਸਾਈਕਲ ਜਦੋਂ ਬਣਾਇਆ ਸੀ, ਉਹਨੇ ਬਣਾਇਆ ਸੀਗਾ ਵੀ ਜਿਹੜਾ ਮੋਟਰਸਾਈਕਲ ਆ ਉਹ ਪੈਟਰੋਲ ਦੇ ਉੱਤੇ ਚੱਲੇਗਾ। ਜਿਹੜਾ ਮੋਟਰਸਾਈਕਲ ਆ ਉਹ ਪੈਟਰੋਲ ਦੇ ਉੱਤੇ ਚੱਲੇਗਾ। ਜੇ ਤੁਸੀਂ ਉਹਦੇ ਵਿੱਚ ਡੀਜ਼ਲ ਪਾ ਦੋਗੇ, ਮੋਟਰਸਾਈਕਲ ਚੱਲ ਜਾਏਗਾ? ਨਹੀਂ ਚੱਲੇਗਾ ਨਾ। ਜੇ ਮਿੱਟੀ ਦਾ ਤੇਲ ਪਾ ਦੋਗੇ, ਚੱਲ ਜਾਏਗਾ? ਨਹੀਂ ਚੱਲੇਗਾ ਨਾ। ਸੋ ਇਸ ਕਰਕੇ ਤੁਸੀਂ ਜਦੋਂ ਖਿਲਵਾੜ ਕਰੋਗੇ ਮੋਟਰਸਾਈਕਲ ਨਾਲ, ਹਨਾ, ਤਾਂ ਉਹ ਨਹੀਂ ਚੱਲੇਗਾ। ਜੇ ਤੁਸੀਂ ਉਹਦੇ ਵਿੱਚ ਪੈਟਰੋਲ ਪਾਉਂਗੇ, ਕਿਉਂਕਿ ਬਣਾਉਣ ਵਾਲੇ ਨੇ ਬਣਾਈ ਚੀਜ਼ ਪੈਟਰੋਲ ਦੇ ਉੱਤੇ ਆ, ਫੇਰ ਹੀ ਚੱਲੂਗੀ ਨਾ ਜੇ ਤੁਸੀਂ ਪੈਟਰੋਲ ਪਾਉਂਗੇ। ਇਸੇ ਤਰ੍ਹਾਂ ਸਾਡਾ ਸਰੀਰ ਆ ਜੀ। ਸਾਡਾ ਜਿਹੜਾ ਸਰੀਰ ਆ ਨਾ, ਕੁਦਰਤ ਨੇ ਸਾਡਾ ਇਸ ਸਰੀਰ ਇਸ ਤਰੀਕੇ ਨਾਲ ਬਣਾਇਆ ਵਾ। ਕੁਦਰਤ ਕਹਿੰਦੀ ਹੈ ਵੀ ਜਿਹੜੀ ਕੁਦਰਤੀ ਚੀਜ਼ਾਂ ਨੇ, ਜਿਹੜੀ ਕੁਦਰਤੀ ਚੀਜ਼ਾਂ ਨੇ ਤੁਸੀਂ ਉਹ ਖਾਣੀਆਂ ਸ਼ੁਰੂ ਕਰੋ। ਜਿਵੇਂ ਕਿ ਮੰਨ ਕੇ ਚੱਲੋ, ਜਿਵੇਂ ਹੁਣ ਫਰੂਟ ਹੋ ਗਏ, ਫਰੂਟ ਕੁਦਰਤੀ ਫਰੂਟ ਆ, ਫਰੂਟਾਂ ਨੂੰ ਇਨਸਾਨ ਨੇ ਨਹੀਂ ਨਾ ਬਣਾਇਆ ਹੈਗਾ, ਕੁਦਰਤੀ ਫਰੂਟ ਆ। ਜਿਹੜਾ ਉਹਦੇ ਵਿੱਚ ਜੂਸ ਆ, ਰਸ ਆ, ਉਹ ਵੀ ਕੁਦਰਤੀ ਆ। ਜਿਹੜੇ ਉਹਦੇ ਵਿੱਚ ਮਿਠਾਸ ਆ, ਉਹ ਵੀ ਕੁਦਰਤੀ ਆ। ਹੁਣ ਗੰਨਾ ਵਾ, ਗੰਨਾ ਵੀ ਕੁਦਰਤ ਵੱਲੋਂ ਬਣਾਇਆ ਗਿਆ, ਉਹਦੇ ਵਿੱਚ ਮਿਠਾਸ, ਕਈਆਂ ਗੰਨੇ ਮਿੱਠੇ ਹੁੰਦੇ, ਕਈ ਘੱਟ ਮਿੱਠੇ ਹੁੰਦੇ ਆ, ਉਹ ਵੀ ਕੁਦਰਤ ਵੱਲੋਂ ਆ, ਹਨਾ। ਤੇ ਇਸੇ ਤਰ੍ਹਾਂ ਤੁਸੀਂ ਨਾਰੀਅਲ ਪਾਣੀ ਲਾ ਲਓ, ਨਾਰੀਅਲ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੁਦਰਤ ਨੇ ਤਿਆਰ ਕੀਤਾ ਨਾ। ਉਹਦੇ ਅੰਦਰ ਦੇਖੋ ਨਾਰੀਅਲ ਤੁਸੀਂ ਖਾ ਵੀ ਸਕਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਉਹਦੇ ਵਿੱਚ ਜਿਹੜਾ ਪਾਣੀ ਹੁੰਦਾ ਵਾ, ਜਿਹੜਾ ਨਾਰੀਅਲ ਦੇ ਵਿੱਚ ਪਾਣੀ ਹੁੰਦਾ, ਉਹਦੇ ਸਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਉਹ ਕੁਦਰਤ ਨੇ ਦੇਖੋ ਯਾਰ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਕੀਤਾ। ਉਹਦੇ ਵਿੱਚ ਜਿਹੜਾ ਪਾਣੀ ਤਿਆਰ ਹੁੰਦਾ ਵਾ ਨਾ, ਉਹਦੇ ਵਿੱਚ ਇਨਸਾਨ ਨੇ ਤਾਂ ਕੁਝ ਨਹੀਂ ਨਾ ਕੀਤਾ ਹੈਗਾ। ਸੋ ਇਸ ਕਰਕੇ ਜਦੋਂ ਤੁਸੀਂ ਇਹ ਚੀਜ਼ਾਂ ਖਾਣੇ ਸ਼ੁਰੂ ਕਰੋਗੇ, ਨਾਰੀਅਲ ਪਾਣੀ ਪੀਣਾ ਸ਼ੁਰੂ ਕਰੋਗੇ, ਗੰਨੇ ਦਾ ਰਸ ਪੀਣਾ ਤੁਸੀਂ ਸ਼ੁਰੂ ਕਰੋਗੇ, ਗੰਨਾ ਖਾਣਾ ਤੁਸੀਂ ਸ਼ੁਰੂ ਕਰੋਗੇ, ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਨਿੰਬੂ ਲਾ ਲਓ, ਨਿੰਬੂ ਦੇ ਵਿੱਚ ਵੀ ਜਿਹੜਾ ਰਸ ਵਾ ਹਨਾ, ਉਹ ਵੀ ਕੁਦਰਤ ਨੇ ਤਿਆਰ ਕੀਤਾ ਵਾ, ਇਨਸਾਨ ਦਾ ਤਿਆਰ ਕੀਤਾ ਨਹੀਂ ਹੈਗਾ। ਫਰੂਟ ਆ ਜਿੰਨੇ ਵੀ, ਸਾਰੇ ਕੁਦਰਤ ਨੇ ਤਿਆਰ ਕੀਤੇ ਆ। ਇਹ ਚੀਜ਼ਾਂ ਸਾਰੀਆਂ ਸਾਡੇ ਖਾਣ ਵਾਸਤੇ ਬਣੀਆਂ ਨੇ। ਅਸੀਂ ਕੀ ਕਰਦੇ ਆ? ਅਸੀਂ ਨਾ ਤਾਂ ਅਸੀਂ ਫਰੂਟ ਖਾਂਦੇ ਹੈਗੇ, ਨਾ ਅਸੀਂ ਨਾਰੀਅਲ ਪੀਂਦੇ ਹੈਗੇ, ਨਾ ਅਸੀਂ ਗੰਨੇ ਦਾ ਰਸ ਪੀਂਦੇ ਹੈਗੇ, ਨਾ ਅਸੀਂ ਗੰਨਾ ਖਾਂਦੇ ਹੈਗੇ। ਅਸੀਂ ਕੀ ਕਰਦੇ ਹਾਂ? ਅਸੀਂ ਬਰਗਰ ਖਾ ਰਹੇ ਹਾਂ, ਪੀਜ਼ਾ ਖਾ ਰਹੇ ਹਾਂ, ਅਸੀਂ ਅਸੀਂ ਨਿਊਡਲ ਖਾ ਰਹੇ ਹਾਂ, ਅਸੀਂ ਪਾਸਤਾ ਖਾ ਰਹੇ ਹਾਂ, ਅਸੀਂ ਅਲੱਗ-ਅਲੱਗ ਚੀਜ਼ਾਂ, ਗੰਦੀਆਂ ਮੰਦੀਆਂ ਚੀਜ਼ਾਂ ਖਾ ਰਹੇ ਹਾਂ। ਉਹ ਚੀਜ਼ਾਂ ਸਾਡੇ ਵਾਸਤੇ ਬਣੀ ਨਹੀਂ ਹੈਗੀਆਂ। ਕੁਦਰਤ ਕਹਿੰਦੀ ਬਰਗਰ ਤਾਂ ਮੈਂ ਬਣਾਇਆ ਨਹੀਂ ਹੈਗਾ, ਬਣਾਇਆ ਕੁਦਰਤ ਨੇ? ਨਹੀਂ। ਪੀਜ਼ਾ ਬਣਾਇਆ ਕੁਦਰਤ ਨੇ? ਨਹੀਂ ਬਣਾਇਆ ਹੈਗਾ। ਅਸੀਂ ਕੀ ਕਰਦੇ ਹਾਂ? ਅਸੀਂ ਇਹ ਚੀਜ਼ਾਂ ਖਾ ਰਹੇ ਹਾਂ, ਉਹਦੇ ਨਾਲ ਸਾਨੂੰ ਕੀ ਬਿਮਾਰੀਆਂ ਲੱਗਦੀਆਂ ਨੇ। ਮੇਨ ਕਾਰਨ ਸਾਡਾ ਬਿਮਾਰ ਹੋਣ ਦਾ ਇਹੀ ਕਾਰਨ ਆ। ਹੁਣ ਕੁਦਰਤ ਕਹਿੰਦੀ ਆ ਵੀ ਜਿਹੜਾ ਮੈਂ ਸਰੀਰ ਤਿਆਰ ਕੀਤਾ, ਤੂੰ ਇਹਦੇ ਵਿੱਚ ਜਦੋਂ ਕੋਈ ਹੋਰ ਚੀਜ਼ਾਂ ਪਾਈ ਜਾਏਗਾ, ਅੰਦਰਲੀ ਜਿਹੜੀ ਮਸ਼ੀਨਰੀ ਆ, ਜਿੰਨੀਆਂ ਵੀ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਨਾ, ਉਹ ਸਾਨੂੰ ਢਿੱਡ ਤੋਂ ਲੱਗਦੀਆਂ ਨੇ, ਪੇਟ ਤੋਂ ਲੱਗਦੀਆਂ ਨੇ, ਹਨਾ। ਜੇ ਤੁਹਾਡਾ ਢਿੱਡ ਸਟਰੋਂਗ ਹੋਏਗਾ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ। ਜੇ ਤੁਹਾਡਾ ਢਿੱਡ ਸਟਰੋਂਗ ਨਹੀਂ ਹੈਗਾ, ਤਾਂ ਤੁਹਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ, ਤੁਸੀਂ ਜੋ ਮਰਜ਼ੀ ਕਰ ਲਓ। ਸਾਡਾ ਸਾਡਾ ਜਿਹੜਾ ਢਿੱਡ ਵਾ, ਉਹ ਸਟਰੋਂਗ ਕਿਵੇਂ ਹੋਊਗਾ? ਜੇ ਅਸੀਂ ਵਰਕਆਊਟ ਕਰਾਂਗੇ ਡੇਲੀ ਸਵੇਰੇ ਉੱਠ ਕੇ, ਹਨਾ, ਅਸੀਂ ਹੈਲਦੀ ਚੀਜ਼ਾਂ ਖਾਵਾਂਗੇ, ਕੁਦਰਤ ਵੱਲੋਂ ਬਣਾਈਆਂ ਚੀਜ਼ਾਂ ਜਿਹੜੀਆਂ ਅਸੀਂ ਖਾਵਾਂਗੇ, ਫਰੂਟ ਹੋ ਗਏ ਖਾਵਾਂਗੇ, ਡਰਾਈ ਫਰੂਟ ਹੋ ਗਏ ਅਸੀਂ ਉਹ ਖਾਵਾਂਗੇ, ਬਦਾਮ, ਕਾਜੂ, ਦਾਖਾਂ, ਮਖਾਣੇ, ਹਨਾ, ਪੰਪਕਿਨ ਸੀਡਸ ਹੋ ਗਏ, ਇਹ ਚੀਜ਼ਾਂ ਅਸੀਂ ਖਾਵਾਂਗੇ, ਗੰਨੇ ਦਾ ਰਸ ਪੀਵਾਂਗੇ, ਨਾਰੀਅਲ ਪਾਣੀ ਪੀਵਾਂਗੇ, ਇਹ ਚੀਜ਼ਾਂ ਅਸੀਂ ਖਾਵਾਂਗੇ ਤਾਂ ਅਸੀਂ ਫਿੱਟ ਰਵਾਂਗੇ। ਗ੍ਰੀਨ ਵੈਜੀਟੇਬਲ ਹੋ ਗਏ, ਸਲਾਦ ਹੋ ਗਿਆ ਖਾਵਾਂਗੇ, ਇਹ ਚੀਜ਼ਾਂ ਹੋ ਗਈਆਂ ਤਾਂ ਅਸੀਂ ਫਿੱਟ ਰਵਾਂਗੇ। ਜੇ ਅਸੀਂ ਆਪਣੇ ਸਰੀਰ ਦੇ ਵਿੱਚ ਹਨਾ ਬਰਗਰ ਖਾਈ ਜਾਵਾਂਗੇ, ਪੀਜ਼ੇ ਖਾਈ ਜਾਵਾਂਗੇ, ਹੋਰ ਪਾਸਤਾ ਖਾਈ ਜਾਵਾਂਗੇ, ਨਿਊਡਲ ਖਾਈ ਜਾਵਾਂਗੇ, ਕੋਲਡ ਡਰਿੰਕ ਪੀ ਜਾਵਾਂਗੇ, ਹਨਾ, ਤੇ ਕੈਮੀਕਲ ਵਾਲੇ ਜੂਸ ਪੀ ਜਾਵਾਂਗੇ, ਅਸੀਂ ਠੀਕ ਹੋ ਜਾਵਾਂਗੇ? ਨਹੀਂ ਹੋਵਾਂਗੇ। ਉਹ ਸਾਡੀ ਬੋਡੀ ਨੂੰ ਖਰਾਬ ਕਰਨਗੇ ਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਉਹਦੇ ਬਾਰੇ ਮੋਟਰਸਾਈਕਲ ਦੀ ਉਦਾਹਰਨ ਦਿੱਤੀ ਸੀਗੀ ਵੀ ਮੋਟਰਸਾਈਕਲ ਇਨਸਾਨ ਨੇ ਬਣਾਇਆ ਵਾ। ਜੇ ਤੁਸੀਂ ਮੋਟਰਸਾਈਕਲ ਦੇ ਵਿੱਚ ਤੁਸੀਂ ਪੈਟਰੋਲ ਦੀ ਥਾਂ ਡੀਜ਼ਲ ਪਾ ਦੋਗੇ, ਹਨਾ, ਜਾਂ ਡੀਜ਼ਲ ਦੀ ਥਾਂ ਤੇ ਤੁਸੀਂ ਪੈਟਰੋਲ ਪਾ ਦੋਗੇ, ਉਹ ਮਸ਼ੀਨ ਚੱਲੇਗੀ? ਨਹੀਂ ਚੱਲਦੀ, ਕਦੇ ਵੀ ਨਹੀਂ ਨਾ ਚੱਲਦੀ ਹੈਗੀ। ਤਾਂ ਤੁਹਾਨੂੰ ਉਹਦਾ ਕੰਮ ਕਰਵਾਉਣਾ ਪਏਗਾ। ਇਸੇ ਤਰ੍ਹਾਂ ਜੇ ਤੁਸੀਂ ਸਰੀਰ ਦੇ ਵਿੱਚ ਕੁਦਰਤ ਤੋਂ ਵੱਲੋਂ ਬਣਾਈ ਹੋਈ ਚੀਜ਼ ਨਹੀਂ ਖਾਓਗੇ, ਗੰਦਮੰਦ ਖਾਈ ਜਾਓਗੇ, ਥੋੜੀ ਦੇਰ ਤੱਕ ਤਾਂ ਸਰੀਰ ਤੁਹਾਡਾ ਸਾਥ ਦੇਗਾ, ਪਚਾਈ ਜਾਏਗਾ, ਪਚਾਈ ਜਾਏਗਾ, ਪਚਾਈ ਜਾਏਗਾ। ਇੰਨੀ ਕੁ ਕੁਦਰਤ ਨੇ ਤੁਹਾਡੇ ਲੀਵਰ ਦੇ ਵਿੱਚ, ਤੁਹਾਡੇ ਮੈਟਾਬੋਲਿਜ਼ਮ ਦੇ ਵਿੱਚ, ਤੁਹਾਡੇ ਗੁਰਦਿਆਂ ਦੇ ਵਿੱਚ ਜਾਨ ਪਾਈ ਆ। ਜੇ ਤੁਸੀਂ ਗੰਦਮੰਦ ਖਾ ਵੀ ਲਓਗੇ ਨਾ, ਤੁਹਾਡਾ ਸਰੀਰ ਆ ਜਿਹੜਾ ਉਹ ਆਟੋਮੈਟਿਕ ਹੀ ਇਹੋ ਜਿਹੀਆਂ ਚੀਜ਼ਾਂ ਨੂੰ ਤਿਆਰ ਕਰਦਾ ਵੀ ਛੋਟੀ ਮੋਟੀ ਬਿਮਾਰੀ ਨੂੰ ਤੁਹਾਡਾ ਸਰੀਰ ਨਹੀਂ ਕੁਛ ਸਮਝਦਾ ਨਹੀਂ ਹੈਗਾ, ਉਹ ਆਪਣੇ ਆਪ ਹੀ ਠੀਕ ਕਰੀ ਜਾਂਦਾ। ਮੰਨ ਕੇ ਚਲੋ ਬੁਖਾਰ ਹੋ ਗਿਆ, ਜ਼ੁਕਾਮ ਹੋ ਗਿਆ, ਖੰਘ ਹੋ ਗਈ, ਉਹ ਤੁਹਾਡਾ ਸਰੀਰ ਆਟੋਮੈਟਿਕ ਹੀ ਠੀਕ ਕਰੀ ਜਾਂਦਾ ਵਾ ਨਾ। ਜਦੋਂ ਤੁਸੀਂ ਜ਼ਿਆਦਾ ਲੋੜ ਤੋਂ ਵੱਧ ਖਾਈ ਜਾਓਗੇ, ਫਿਰ ਉੱਥੇ ਸਰੀਰ ਵੀ ਕੀ ਕਰੂਗਾ ਯਾਰ, ਉੱਥੇ ਤੁਹਾਡਾ ਮੈਟਾਬੋਲਿਜ਼ਮ ਵੀ ਕੀ ਕਰੂਗਾ ਉੱਥੇ, ਤਾਂ ਉਹਨੇ ਤੁਹਾਨੂੰ ਬਿਮਾਰ ਕਰਨਾ ਹੀ ਕਰਨਾ ਵਾ। ਉਹ ਬਿਮਾਰ ਤੁਹਾਨੂੰ ਤਾਂ ਕਰਦਾ ਵਾ ਵੀ ਤੁਹਾਨੂੰ ਅਕਲ ਆ ਜੇ, ਤੁਹਾਨੂੰ ਤੁਹਾਡਾ ਸਰੀਰ ਤੁਹਾਨੂੰ ਤਾਂ ਬਿਮਾਰ ਕਰਦਾ ਵਾ ਵੀ ਤੁਹਾਨੂੰ ਅਕਲ ਆ ਜੇ ਵੀ ਤੁਸੀਂ ਅੱਗੇ ਤੋਂ ਗੰਦਮੰਦ ਨਾ ਖਾਓ। ਤੁਸੀਂ ਕੀ ਕਰਦੇ ਹੋ, ਡਾਕਟਰ ਕੋਲ ਜਾਂਦੇ ਹੋ, ਡਾਕਟਰ ਠੀਕ ਕਰ ਦਿੰਦਾ ਦਵਾਈ ਦੂਈ ਦੇ ਕੇ, ਤੇ ਉਸ ਤੋਂ ਬਾਅਦ ਤੁਸੀਂ ਫਿਰ ਗੰਦਮੰਦ ਖਾਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਫਿਰ ਬਿਮਾਰ ਹੋ ਜਾਂਦੇ ਹੋ। ਸੋ ਇਸ ਕਰਕੇ ਜਿਹੜਾ ਅਸੀਂ ਬਿਮਾਰ ਹੁੰਦੇ ਹਾਂ, ਸਾਡਾ ਮੇਨ ਬਿਮਾਰ ਹੋਣ ਦਾ ਕਾਰਨ ਇਹੀ ਹੈ ਜੀ, ਜਦੋਂ ਤੁਸੀਂ ਗੰਦਮੰਦ ਖਾਈ ਜਾਓਗੇ, ਬਰਗਰ, ਪੀਜ਼ੇ, ਨਿਊਡਲ ਵਗੈਰਾ, ਸ਼ਰਾਬ ਵਗੈਰਾ ਪੀ ਜਾਓਗੇ, ਤੁਹਾਡਾ ਸਰੀਰ ਆ ਜਿਹੜਾ ਉਹ ਬਿਮਾਰ ਹੋਣਾ ਹੀ ਹੋਣਾ, ਤੁਹਾਡਾ ਸਰੀਰ ਫੱਟੜ ਹੋਣਾ ਹੀ ਹੋਣਾ ਵਾ। ਜਦੋਂ ਤੱਕ ਤੁਸੀਂ ਕੁਦਰਤ ਦੇ ਹਿਸਾਬ ਨਾਲ ਨਹੀਂ ਚੱਲੋਗੇ, ਜੇ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ ਨਾ, ਤਾਂ ਕੁਦਰਤ ਵੀ ਤੁਹਾਡੇ ਨਾਲ ਖਿਲਵਾੜ ਕਰੇਗੀ ਹੀ ਕਰੇਗੀ। ਜੇ ਤੁਸੀਂ ਹੁਣ ਨਾ ਸੁਧਰੇ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਛਤਾਓਗੇ ਤੁਸੀਂ। ਸੋ ਇਸ ਕਰਕੇ ਜੋ ਕੁਦਰਤ ਨੇ ਚੀਜ਼ਾਂ ਸਾਡੇ ਵਾਸਤੇ ਬਣਾਈਆਂ ਨੇ, ਤੁਸੀਂ ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰੋ ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਵਾ, ਹਨਾ। ਜਿਵੇਂ ਗ੍ਰੀਨ ਵੈਜੀਟੇਬਲ ਹੋ ਗਏ, ਹਰੀਆਂ ਸਬਜ਼ੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਹਨਾ, ਜੂ ਫਰੂਟ ਹੋ ਗਏ, ਫਰੂਟ ਖਾਣੇ ਸ਼ੁਰੂ ਕਰੋ, ਹਾਂ, ਗੰਨੇ ਦਾ ਰਸ ਪੀਣਾ ਸ਼ੁਰੂ ਕਰੋ, ਨਾਰੀਅਲ ਦਾ ਪਾਣੀ ਪੀਣਾ ਸ਼ੁਰੂ ਕਰੋ, ਨਾਰੀਅਲ ਖਾਣਾ ਸ਼ੁਰੂ ਕਰੋ। ਇਹ ਚੀਜ਼ਾਂ ਖਾਓ ਨਾ ਹੈਲਦੀ। ਇਹਦੇ ਵਿੱਚ ਨਾਲ ਕੀ ਹੈ, ਜਦੋਂ ਤੁਸੀਂ ਕੁਦਰਤੀ ਚੀਜ਼ਾਂ ਖਾਓਗੇ, ਬਣਾਈਆਂ ਹੋਈਆਂ, ਕੁਦਰਤ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ ਤੁਸੀਂ ਖਾਓਗੇ, ਤਿਆਰ ਕੀਤੀਆਂ ਹੋਈਆਂ, ਨਾ ਤਾਂ ਤੁਹਾਨੂੰ ਸ਼ੂਗਰ ਹੋਣੀ ਹੈਗੀ, ਨਾ ਤੁਹਾਨੂੰ ਮੋਟਾਪਾ ਹੋਣਾ ਹੈਗਾ, ਨਾ ਤੁਹਾਡੇ ਜੋੜਾਂ ਦੇ ਵਿੱਚ ਕਦੇ ਦਰਦ ਹੋਣਾ ਹੈਗਾ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਖਾਣਾ ਸ਼ੁਰੂ ਕਰ ਦੋਗੇ, ਤੁਸੀਂ ਕਦੇ ਵੀ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਬਿਮਾਰ ਨਹੀਂ ਹੋਵੋਗੇ, ਇਹ ਵਾਅਦਾ ਮੇਰਾ। ਤੁਹਾਡੀ ਉਮਰ ਵੀ ਲੰਬੀ ਹੋਏਗੀ, ਤੁਹਾਨੂੰ ਬੁਢਾਪਾ ਵੀ ਬਹੁਤ ਦੇਰ ਬਾਅਦ ਆਏਗਾ, ਤੁਹਾਡੇ ਵਾਲ ਵੀ ਚਿੱਟੇ ਨਹੀਂ ਹੋਣਗੇ ਛੇਤੀ, ਤੇ ਤੁਹਾਡੇ ਜਿਹੜੇ ਗੋਡੇ ਮੋਢੇ ਜਿਨ੍ਹਾਂ ਦੇ ਜੋੜ ਦੁਖਦੇ ਆ ਉਹ ਵੀ ਨਹੀਂ ਦੁਖਣਗੇ। ਇਸ ਕਰਕੇ ਕੁਦਰਤ ਦੇ ਕਦੇ ਵੀ ਕਦੇ ਵੀ ਕੁਦਰਤ ਦੇ ਖਿਲਾਫ ਨਾ ਜਾਓ। ਜੇ ਤੁਸੀਂ ਕੁਦਰਤ ਦੇ ਖਿਲਾਫ ਜਾਓਗੇ ਤਾਂ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਪਛਤਾਓਗੇ। ਉਹ ਦਿਨ ਦੂਰ ਨਹੀਂ ਹੈਗਾ ਜਿਸ ਦਿਨ ਤੁਸੀਂ ਬਰਬਾਦ ਹੋ ਜਾਓਗੇ, ਖਤਮ ਹੋ ਜਾਓਗੇ। ਸੋ ਇਸ ਕਰਕੇ ਜਿਹੜਾ ਸਾਡਾ ਸਰੀਰ ਆ, ਬਹੁਤ ਸੋਹਣਾ ਸਰੀਰ ਸਾਡਾ ਕੁਦਰਤ ਨੇ ਬਣਾਇਆ ਵਾ। ਉਹਨੇ ਜੇ ਐਡਾ ਸਰੀਰ ਬਣਾਇਆ ਵਾ, ਕੁਛ ਸੋਚ ਸਮਝ ਕੇ ਹੀ ਬਣਾਇਆ ਵਾ। ਜੇ ਤੁਸੀਂ ਕੁਦਰਤ ਵੱਲੋਂ ਚੀਜ਼ਾਂ ਦਿੱਤੀਆਂ ਹੋਈਆਂ ਖਾਓਗੇ ਤਾਂ ਫਿੱਟ ਰਹੋਗੇ, ਤੰਦਰੁਸਤ ਰਹੋਗੇ, ਤਾਂ ਲੰਬੀ ਉਮਰ ਤੁਸੀਂ ਭੋਗ ਕੇ ਜਾਓਗੇ। ਜੇ ਤੁਸੀਂ ਗੰਦ ਮੰਦ ਤੁਸੀਂ ਖਾਈ ਜਾਓਗੇ, ਮਸਾਲੇ ਵਾਲੀਆਂ ਚੀਜ਼ਾਂ ਖਾਈ ਜਾਓਗੇ ਜਿਹੜੀਆਂ ਇਨਸਾਨ ਵੱਲੋਂ ਬਣਾਈਆਂ ਨੇ, ਕੋਲਡ ਡਰਿੰਕ ਤੁਸੀਂ ਪੀ ਜਾਓਗੇ, ਡੱਬੇ ਵਾਲੇ ਜੂਸ ਤੁਸੀਂ ਪੀ ਜਾਓਗੇ, ਪਾਸਤਾ ਪੂਸਤਾ ਜੇ ਤੁਸੀਂ ਖਾਈ ਜਾਓਗੇ, ਤਾਂ ਤੁਸੀਂ ਬਿਮਾਰ ਹੋਣਾ ਹੀ ਹੋਣਾ ਵਾ। ਸੋ ਇਸ ਕਰਕੇ ਕੁਦਰਤ ਨੂੰ ਪਿਆਰ ਕਰੋ, ਕੁਦਰਤ ਦੀ ਗੱਲ ਮੰਨੋ, ਕੁਦਰਤ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ, ਤਾਂ ਤੁਸੀਂ ਲੰਬੀ ਉਮਰ ਜੀਓਗੇ ਤੇ ਕਦੇ ਤੁਸੀਂ ਜ਼ਿੰਦਗੀ 'ਚ ਕਦੇ ਵੀ ਕਦੇ ਵੀ ਤੁਸੀਂ ਜ਼ਿੰਦਗੀ 'ਚ ਬਿਮਾਰ ਨਹੀਂ ਹੋਵੋਗੇ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਣੀ ਡਾਈਟ ਦੇ ਵਿੱਚ ਗ੍ਰੀਨ ਵੈਜੀਟੇਬਲ ਐਡ ਕਰਿਆ ਕਰੋ, ਫਰੂਟ ਐਡ ਕਰਿਆ ਕਰੋ, ਨਾਰੀਅਲ ਵਗੈਰਾ ਖਾਇਆ ਕਰੋ, ਹਨਾ, ਹਰੀਆਂ ਸਬਜ਼ੀਆਂ ਦਾ ਵੱਧ ਤੋਂ ਵੱਧ ਸੇਵਨ ਕਰਿਆ ਕਰੋ, ਦਾਲਾਂ ਦਾ ਵੱਧ ਤੋਂ ਵੱਧ ਸੇਵਨ ਕਰਿਆ ਕਰੋ, ਜੇ ਤੁਸੀਂ ਹਮੇਸ਼ਾ ਤੁਸੀਂ ਤੰਦਰੁਸਤ ਤੇ ਫਿੱਟ ਰਹਿਣਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਅਗਰ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਮਨ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਕਹਿੰਦੇ ਹੋ ਕਿ ਵੀਰ ਜੀ ਇਸ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਉਸ ਟੌਪਿਕ ਦੇ ਬਾਰੇ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਸ ਟੌਪਿਕ ਦੇ ਉੱਤੇ ਪ੍ਰੋਪਰਲੀ ਪੂਰੀ ਸਰਚ ਕਰਕੇ ਲੈ ਕੇ ਆਵਾਂ ਤੇ ਤੁਹਾਡੇ ਵਾਸਤੇ ਮੈਂ ਉਹ ਜਾਣਕਾਰੀ ਲੈ ਕੇ ਆਵਾਂ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।